ਜੇ ਤੁਸੀਂ ਸਹੀ ਆ ਤੇ ਫੋਨ ਫਿਰ ਵੱਡੇ ਘਰ ਤੋਂ ਵੀ ਆ ਜਾਣਾ ਤੇ ਫੋਨ ਸੁਣਿਆ ਨਹੀਂ ਜਾਣਾ, ਨਹੀਂ ਸੁਣਿਆ। ਵੱਡਾ ਘਰ ਉੱਥੇ ਹੀ ਹੈ ਜਿੱਥੇ ਮੈਂ ਬੈਠਾ, ਚੌਥੀ ਮੰਜ਼ਿਲ ਤੇ ਮੈਂ ਬੈਠਾ, ਦੂਜੀ ਮੰਜ਼ਿਲ ਤੇ ਵੱਡੇ ਘਰ ਵਾਲੇ। ਨਹੀਂ ਸੁਣਿਆ ਜਾਣਾ। ਮੈਂ ਗਰੀਬ ਨਾਲ ਖੜਾ। ਪੰਜਾਬ 'ਚ ਗਰੀਬ ਕਿਸੇ ਜਾਤ ਦਾ ਆ ਜਾਏ, ਕਿਸੇ ਧਰਮ ਦਾ ਆ ਜਾਏ, ਮੇਰੇ ਕੋਲ ਕੰਮ ਤਾਂ ਸ਼ਡਿਊਲ ਕਾਸਟਾਂ ਦੇ ਹੁੰਦੇ ਆ, ਪੰਤਾਲੀ ਜਾਤਾਂ ਦੇ। ਪਰ ਜਿਹੜੀ ਵੀ ਬਰਾਦਰੀ ਦਾ ਮੇਰੇ ਕੋਲ ਆ ਗਿਆ, ਮੈਂ ਸੋਚਦਾ ਇਹ ਮੇਰਾ ਹੈ। ਜੇ ਐਸਸੀ ਆ ਜਾਵੇ ਤਾਂ ਮੈਂ ਕਾਗਜ਼ ਮੰਗਦਾ ਹੈ। ਜੇ ਐਸਸੀ ਤੋਂ ਇਲਾਵਾ ਕੋਈ ਆ ਜਾਏ, ਮੈਂ ਉਹਨੂੰ ਪੁੱਛਦਾ, ਦੱਸ ਤੇਰਾ ਕੰਮ ਕਿੱਥੇ ਹੋਣਾ, ਤੇ ਉਹਦੇ ਨਾਲ ਚੱਲ ਜਾਂਦਾ ਹੈ ਜਾਂ ਫੋਨ ਕਰਦਾ ਉਸ ਅਫਸਰ ਨੂੰ ਵੀ ਜੇ ਮੇਰਾ ਵਾਲਾ ਆ ਰਿਹਾ। ਮੇਰੇ ਦਾ ਮਤਲਬ ਕੱਲਾ ਹੁਣ ਰਮਦਾਸੀਆ ਨਹੀਂ ਹੈਗਾ, ਕੱਲਾ ਰਮਦਾਸੀਆ ਧਰਮੀ ਨਹੀਂ ਹੈਗਾ, ਕੱਲਾ ਵਾਲਮੀਕੀ ਮਜ਼੍ਹਬੀ ਨਹੀਂ ਹੈਗਾ, ਕੱਲਾ ਬਾਜੀਗਰ ਨਹੀਂ। ਮੇਰੇ ਵਾਲੇ ਦਾ ਮਤਲਬ ਮੇਰੇ ਕੋਲ ਜਿਹੜਾ ਆ ਗਿਆ ਮੇਰਾ। ਜੇ ਮੇਰੇ ਕੋਲ ਜੱਟ ਆ ਗਿਆ ਤਾਂ ਮੇਰਾ, ਜੇ ਬਾਹਮਣ ਆ ਗਿਆ ਤਾਂ ਉਹ ਵੀ ਮੇਰਾ। ਪਤਾ ਉਹ ਧੱਕੇ ਧੁੱਕੇ ਖਾ ਕੇ ਗਰੀਬ ਬੰਦੇ ਕੋਲ ਪੁੱਜਿਆ ਹੁਣ ਜੇ ਕਿਤੇ ਸੁਣਵਾਈ ਨਹੀਂ ਹੋਈ, ਉਹ ਤਾਂ ਹੀ ਮੇਰੇ ਕੋਲ ਪਹੁੰਚਾਣਾ ਜੀ। ਤੇ ਮੈਂ ਉਹਦੀ ਬਾਂਹ ਫੜਦਾ ਹਾਂ, ਦੱਸ ਤੇਰਾ ਕੰਮ ਕਿਹੜੇ ਅਫਸਰ ਕੋਲ, ਤੇ ਫੋਨ ਲਾਉਂਦਾ ਆ ਕਿ ਆ ਰਿਹਾ ਮੇਰੇ ਵਾਲਾ। ਹੁਣ ਮੇਰੇ ਵਾਲਾ ਕੌਣ ਕੌਣ ਹੋ ਗਿਆ? ਜੱਟ ਵੀ, ਝੀਰ ਵੀ, ਨਾਈ ਵੀ, ਛੀਂਬਾ ਵੀ, ਤਖਾਣ, ਕਿਸੇ ਬਰਾਦਰੀ ਦਾ, ਕਿਸੇ ਧਰਮ ਦਾ। ਤੁਸੀਂ ਵੀ ਇਦਾਂ ਦੇ ਬਣੇ ਹੋ, ਤੁਸੀਂ ਵੀ ਇਦਾਂ ਦੇ ਬਣੇ ਹੋ। ਜੇ ਤੁਹਾਨੂੰ ਲੱਗਦਾ ਗੜੀ ਤੁਹਾਡੇ ਕੰਮ ਕਰਾਉਂਦਾ, ਤੇ ਤੁਸੀਂ ਬਾਕੀ ਬਰਾਦਰੀਆਂ ਨੂੰ ਵੀ ਆਪਣਾ ਹੀ ਮੰਨਣਾ, ਬਾਕੀ ਧਰਮਾਂ ਨੂੰ ਵੀ ਆਪਣਾ ਹੀ ਮੰਨਣਾ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਮੈਨੂੰ ਉਮੀਦ ਹੈ ਤੁਸੀਂ ਮੇਰੀ ਗੱਲਬਾਤ ਨੂੰ ਸੁਣਿਆ ਤੇ ਸਮਝਿਆ, ਔਰ ਸੁਣ ਸਮਝਣ ਤੋਂ ਬਾਅਦ ਹਰ ਬੰਦਾ ਇੱਕ ਇੱਕ ਲੀਡਰ ਨੂੰ ਜੋੜੇ ਨਾਲ, ਨਾਲੀ ਨਾ ਬਣਿਆ ਰਹੇ, ਝਰਨਾ ਹੀ ਨਾ ਇਕੱਲਾ ਬਣਿਆ ਰਹੇ, ਤੇ ਇਕੱਠੇ ਹੋ ਕੇ ਇੱਕ ਵੱਡਾ ਦਰਿਆ ਸਤਲੁਜ ਖੜਾ ਕਰੀਏ, ਵੱਡਾ ਇੱਕ ਦਰਿਆ ਬਣਾਈਏ ਜਿਹੜਾ ਫਿਰ ਹੜਾ ਕੇ ਲੈ ਜਾਵੇ ਜਿਹੜਾ ਮੂਹਰੇ ਹਟ ਜਾਏ। ਧੰਨਵਾਦ। ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਜੈ ਭੀਮ, ਜੈ ਭਾਰਤ।
ਜੈ ਭਾਰਤ।
ਬਹੁਤ ਬਹੁਤ ਧੰਨਵਾਦ ਜੀ। ਇਹਨਾਂ ਨੇ ਆਪ ਜੀ ਨੂੰ ਵਿਸਥਾਰ ਸਹਿਤ ਫੰਡਾਮੈਂਟਲ ਰਾਈਟ ਬਾਰੇ, ਬਾਬਾ ਸਾਹਿਬ ਬਾਰੇ, ਉਹ ਆਪਣੇ ਸਮਾਜ ਦੇ ਨਾਲ ਹੋ ਰਹੇ ਸ਼ਿਕਾਇਤਾਂ ਮੈਂ ਕਹਿ ਨਹੀਂ ਸਭ ਕੋਲੇ ਉਹ ਇੱਕ ਕਿਰਪਾ ਕਰਕੇ ਲਾਈਨ ਦੇ ਵਿੱਚ ਲੱਗ ਜਾਓ ਤਾਂ ਕਿ ਸਾਰਿਆਂ ਨੂੰ ਸੁਣਿਆ ਜਾ ਸਕੇ ਚੰਗੀ ਤਰ੍ਹਾਂ।
ਅੱਜ ਆਪਾਂ ਇੱਕ ਫੋਟੋ ਕਰਾ ਕੇ ਆਉਣੀ ਆ ਹੁਣ, ਜ਼ਿਆਦਾ ਟਾਈਮ ਨਹੀਂ ਲੱਗਿਆ।
ਸੋ ਮੈਂ ਨਾਮ ਬੋਲਦਾ, ਸਭ ਤੋਂ ਪਹਿਲਾਂ ਮੇਜਰ ਸਿੰਘ ਦੌਲਤਪੁਰ, ਇੱਧਰ ਇੱਕ ਲਾਈਨ ਲਾ ਲਓ।